ਰਵਿੰਦਰਪਾਲ ਸਿੰਘ।
ਤੇ ਕੀ ਅੱਜ ਘਟਨਾ ਵਾਪਰੀ? ਕੀ ਗੱਲ
ਇਹ ਆਪਣੇ ਬੱਚੇ ਸਕੂਲੋਂ ਆ ਰਹੇ ਸੀ, ਫੋਰਚੂਨਰ ਗੱਡੀ ਨੇ ਕੋਈ ਤੇਜ਼ ਆ ਰਹੀ, ਉਹਦੇ ਵਿੱਚ ਵੱਜੇ ਤੇ ਉਹ ਐਕਸੀਡੈਂਟ ਹੋ ਗਿਆ, ਮੌਕੇ ਤੇ ਮੌਤ ਹੋ ਗਈ।
ਇਹ ਗੱਡੀ ਪਿੱਛੋਂ ਆਣ ਕੇ ਵੱਜੀ ਇਹਨਾਂ?
ਉਹ ਪਿੱਛੇ ਨਹੀਂ, ਗਾੜੀ ਆ ਰਹੀ ਗੱਡੀ ਉਹ ਸਾਹਮਣੇ ਵੱਜੀ, ਗੱਡੀ ਵਾਲੀ ਤੇਜ਼ ਸੀ ਥੋੜ੍ਹੀ।
ਆਮੋ ਸਾਹਮਣੇ ਵੱਜੀ? ਆਮੋ ਸਾਹਮਣੇ ਟੱਕਰ ਤੇ ਭਾਜੀ, ਬੱਚੇ ਕਿੱਥੋਂ ਇਹ ਅਹ, ਆ ਰਹੇ, ਕਿੱਥੇ ਜਾ ਰਹੇ ਹੈ?
ਇਹ ਆਪਣਾ ਸਕੂਲ ਗੋਇੰਦਵਾਲ ਸਾਹਿਬ ਜਾ ਰਹੇ, ਉੱਥੋਂ ਆਉਂਦੇ।
ਅੱਛਾ, ਚੋਲਾ ਸਾਹਿਬ ਤੋਂ ਆ ਰਹੇ।
ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਹਾਂਜੀ।
ਚੋਲੇ ਸਾਹਿਬ, ਛਾਬੜੀ ਸਾਹਿਬ।
ਚੋਲਾ ਸਾਹਿਬ ਤੋਂ ਚੋਲੇ ਸਾਹਿਬ ਜਾ ਰਹੇ।
ਚੋਲੇ ਸਾਹਿਬ, ਛਾਬੜੀ ਸਾਹਿਬ ਜਾ ਰਹੇ,
ਛਾਬੜੀ ਸਾਹਿਬ ਨੂੰ
ਅੱਛਾ ਅੱਛਾ ਸਾਹਿਬ।
ਛਾਬੜੀ ਸਾਹਿਬ ਪਿੰਡ ਛਾਬੜੀ ਸਾਹਿਬ ਆ ਰਹੇ, ਫਤਿਹਾਬਾਦ ਦੇ ਲਾਗੇ ਮ- ਰਾਧਾ ਸਵਾਮੀਆਂ ਦਾ ਡੇਰਾ, ਉਹ ਬਿਜਲੀ ਦਫ਼ਤਰ ਲਾਗੇ, ਉੱਥੇ ਐਕਸੀਡੈਂਟ ਹੋਇਆ, ਮੌਕੇ 'ਤੇ ਮੌਤ ਹੋ ਗਈ ਬੱਚੇ ਦੀ।
ਬਿਜਲੀ ਦਫ਼ਤਰ ਲੱਗ।
ਕੀ ਬੱਚੇ ਦਾ ਜਿਹੜੀ ਡੈਥ ਹੋਈ ਦਾ ਕੀ ਨਾਮ ਜਦੋਂ?
ਇਹ ਅੰਮ੍ਰਿਤਪਾਲ ਸਿੰਘ।
ਪਿਤਾ ਦਾ?
ਅਹ ਸਰਦਾਰ ਮਨਿੰਦਰਪਾਲ ਸਿੰਘ।
ਤੇ ਕਿੰਨੇ ਭੈਣ ਭਰਾ ਇੱਕ?
ਇਹ ਭੈਣ ਭਰਾ, ਇੱਕ ਭੈਣ ਇੱਕ ਭਰਾ ਬਸ।
ਕੱਲਾ ਕੱਲਾ ਹੀ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੀ ਹੋ ਗਈ?
ਉਮਰ ਕੱਲ੍ਹ ਨੂੰ ਉੱਨੀ ਸਾਲ, ਵੀਹਵਾਂ ਸਾਲ ਲੱਗਣਾ ਹੈ ਕੱਲ੍ਹ ਨੂੰ।
ਤੇ
ਕੱਲ੍ਹ ਨੂੰ ਬਰਥਡੇ ਉਹਦਾ।
ਕੱਲ੍ਹ ਨੂੰ ਇਹਦਾ।
ਹਾਂਜੀ।
ਤੇ ਜਿਹੜੇ ਐਕਸੀਡੈਂਟ ਹੋਈ ਆ, ਉਹ ਗੱਡੀ ਦਾ ਪਤਾ ਲੱਗਾ ਕਿਹੜੀ ਗੱਡੀ?
ਗੱਡੀ ਨੰਬਰ ਲਿਖਿਆ ਵਾ, ਹੁਣ ਮੈਨੂੰ ਚੇਤਾ ਨਹੀਂ ਉਹਦਾ ਲਿਖਿਆ।
ਅੱਛਾ, ਚੇਤਾ ਨਹੀਂ। ਤੇ ਕੌਣ
ਫੋਰਚੂਨਰ ਗੱਡੀ, ਫੋਰਚੂਨਰ ਗੱਡੀ।
ਕੌਣ ਚਲਾ ਰਿਹਾ?
ਇਹ ਮੋਟਰਸਾਈਕਲ।
ਆ ਨਹੀਂ, ਗੱਡੀ ਕੌਣ ਚਲਾ ਰਿਹਾ?
ਗੱਡੀ ਹੁਣ ਅਸੀਂ ਤੇ ਬਾਅਦ ਦੇ ਵਿੱਚ ਆਏ ਹਾਂ, ਉੱਥੇ ਪਤਾ ਨਹੀਂ ਹੁਣ ਕਿੰਨੇ ਕਿਹੜਾ ਚਲਾ ਰਿਹਾ ਹੈ।
ਪੁਲਿਸ ਆਈ, ਕੋਈ ਕਾਰਵਾਈ ਕੀ ਕੀਤੀ ਉਹਨਾਂ ਨੇ?
ਹਾਂ, ਪੁਲਿਸ ਆਈ ਹੈ, ਲਿਖਾ ਪਾਈ ਕਰ ਰਹੀ ਹੈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਕੋਈ ਮੰਗ ਕੀ ਕਰਨੀ ਹੈ ਜੀ, ਜੋ ਘਰ ਉੱਜੜ ਗਿਆ ਵੀਰ ਜੀ, ਮੰਗ ਕਾਹਦੀ ਸਾਡੀ।
ਜਿਹੜਾ ਦੂਜਾ ਮੁੰਡਾ ਉਹ ਕਿੱਥੋਂ ਦਾ ਸੀ?
ਉਹ ਵੀ ਕਿੱਥੇ ਛਾਬੜੀ ਸਾਹਿਬ ਦੇ ਉਹ।
ਉਹਦਾ ਕੀ ਨਾਂ ਹੈ ਭਾਜੀ? ਉਹਦਾ ਨਾਮ ਹੀ
ਉਹਦਾ ਮ- ਨਾਮ ਹੀ ਅੰਮ੍ਰਿਤਪਾਲ ਹੀ।
ਤੇ ਦੋਨੋਂ ਇਕੱਠੇ ਹੀ ਸਕੂਲੀ ਬੱਚੇ?
ਹਾਂਜੀ ਹਾਂਜੀ।
ਕਿੰਨਵੀਂ ਪੜ੍ਹਦੇ ਜੀ?
ਇਹ ਬਾਰ੍ਹਵੀਂ ਚ, ਪਲੱਸ ਟੂ ਚ।
ਦੋਵੇਂ ਬਾਰ੍ਹਵੀਂ ਪੜ੍ਹਦੇ? ਤੇ ਰੋਜ਼ ਇਦਾਂ ਹੀ ਜਾਂਦੇ ਇਕੱਠੇ ਹੀ ਹੁਣ?
ਹਾਂਜੀ ਹਾਂਜੀ। ਰੋਜ਼ ਇਕੱਠੇ ਜਾਂਦੇ, ਇਕੱਠੇ ਆਉਂਦੇ।
ਤੇ ਮੋਟਰਸਾਈਕਲ ਇਹਨਾਂ ਕੋਲ ਕਿਹੜਾ ਸੀ ਭਾਜੀ?
ਮੋਟਰਸਾਈਕਲ ਹੈਗਾ ਜੀ ਕਿਹੜਾ ਆਪਣਾ ਸਪਲੈਂਡਰ ਹੀ ਮੇਰੇ ਹਿਸਾਬ ਸੀ ਡੀ ਡੀ, ਹਾਂ, ਸੀ ਡੀ ਡੀ ਦਾ।
ਸਪਲੈਂਡਰ। ਗੱਲ ਸਰ, ਕੀ ਕਰਨਾ ਵਾਪਰੀ?
ਇਹ ਬੱਚਾ ਜੀ ਅਹ ਵੀਹ ਸਾਲ ਉਮਰ ਹੈ ਇਹਦੀ।
ਹੂੰ।
ਇਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਫਾਦਰ ਦਾ ਨਾਮ ਹੈ ਮਨਿੰਦਰਪਾਲ ਸਿੰਘ। ਇਹ ਸਕੂਲੋਂ ਪੜ੍ਹ ਕੇ ਘਰ ਨੂੰ ਜਾਣ ਡਿਆ ਸੀ, ਰਸਤੇ ਦੇ ਵਿੱਚ ਇੱਕ ਫੋਰਚੂਨਰ ਆਈ, ਉਹਨੇ ਟੱਕਰ ਮਾਰੀ। ਇਹਦੀ ਮੌਕੇ ਤੇ ਜਿਹੜੀ ਉਹ ਮਤਲਬ ਥੋੜ੍ਹਾ ਸੀਰੀਅਸ ਸੀ, ਮਗਰੋਂ ਇਹਨਾਂ ਹਸਪਤਾਲ ਲਿਆਂਦਾ, ਜਿਹਦੀ ਮੌਤ ਹੋ ਗਈ।
ਕਿੰਨੀ ਕੁ ਸਰ ਇਹਦੀ ਉਮਰ ਬੱਚੇ ਦੀ ਜਿਹੜੀ?
ਵੀਹ ਸਾਲ ਉਮਰ।
ਵੀਹ ਸਾਲ।
ਹਾਂਜੀ।
ਤੇ ਸਰ ਇਹ ਪਤਾ ਲੱਗਾ ਸਰ ਐਕਸੀਡੈਂਟ ਕਿੱਦਾਂ ਕਿਵੇਂ ਹੋਇਆ ਜੀ?
ਇਹ ਪੜ੍ਹ ਪੜ੍ਹ ਕੇ ਆਪਣਾ ਅਹ, ਉੱਥੋਂ ਫਤਿਹਾਬਾਦ ਤੋਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਤੇ ਪਿੱਛੋਂ ਫੋਰਚੂਨਰ ਆਈ ਜਿਹੜੀ ਕੋਈ ਗਾਂਹ ਜਾਣ ਵਾਲੀ ਸੀ, ਉਹਨੇ ਫੇਟ ਮਾਰੀ ਤੇ ਉਹਦੇ ਨਾਲ ਇਹਦੇ ਸੱਟ ਲੱਗਣ ਕਰਕੇ ਮੌਤ ਹੋ
ਜੀ। ਹੂੰ।
ਗੱਡੀ ਕੌਣ ਚਲਾ ਰਿਹਾ ਸੀ?
ਗਈ। ਗੱਡੀ ਉਹ ਅਨਨੋਨ ਬੰਦਾ ਵਾ, ਉਹ ਅਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਉਹਦੀ ਵੀਡੀਓ ਕਢਾ ਕੇ ਜੋ ਅਸਲੀ ਬੰਦਾ ਹੋਊ ਉਹਦੇ ਖਿਲਾਫ ਕਾਰਵਾਈ।
ਇਹ ਫਾਰਚੂਨਰ ਦੀ।
ਹੁਣ ਤੱਕ ਸਰ ਕੀ ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਤੱਕ ਇਹਦੇ ਪਰਿਵਾਰ ਦੇ ਨਾਲ ਸਹਿਮਤੀ ਡੇ ਕਰਨ, ਇਹਨਾਂ ਦੇ ਨਾਲ ਜੋ ਕਹਿਣਗੇ ਆਪਾਂ ਕਾਰਵਾਈ ਕਰ ਦਾਂਗੇ।